ਰਾਜਾ ਵੜਿੰਗ ਤਾਂ ਲੋਕ ਸਭਾ ਹਲਕਾ ਲੁਧਿਆਣਾ ਹਾਰ ਗਏ। ਰਾਜਾ ਵੜਿੰਗ ਨੂੰ ਸੁਖਪਾਲ ਸਿੰਘ ਖਹਿਰਾ ਨੇ ਹਰਾਉਣ ਦਾ ਪੱਕਾ ਇੰਤਜ਼ਾਮ ਕਰ ਲਿਆ। ਸੁਖਪਾਲ ਸਿੰਘ ਖਹਿਰਾ ਨੇ ਰਾਜਾ ਵੜਿੰਗ ਦੀ ਬੇੜੀ 'ਚ ਐਸੇ ਵੱਟੇ ਪਾਏ ਐ ਕਿ ਰਾਜਾ ਵੜਿੰਗ ਦੀ ਲੋਕ ਸਭਾ ਵਾਲੀ ਬੇੜੀ ਪਾਰ ਲੰਘਣੀ ਤਾਂ ਕੀ, ਲੱਗਦਾ ਇੰਜ ਹੈ ਕਿ ਸਤਲੁਜ 'ਚ ਡੁੱਬ ਡੁੱਬ ਕੇ ਜਾਂ ਫਿਰ ਬੁੱਢੇ ਨਾਲੇ 'ਚ ਹੀ ਡੁੱਬ ਜਾਵੇਗੀ। ਮੈਂ ਅਜਿਹੀ ਗੱਲ ਕਿਉਂ ਕਹਿ ਰਿਹਾ, ਤੁਹਾਨੂੰ ਪੂਰੀ ਗੱਲ ਖੋਲ੍ਹ ਕੇ ਦੱਸ ਦਿਆਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਸੁਖਪਾਲ ਸਿੰਘ ਖਹਿਰਾ ਨੇ ਬੀਤੇ ਦਿਨੀ ਪੰਜਾਬ ਦੇ ਹੱਕ 'ਚ ਕਹਿ ਲਈਏ ਜਾਂ ਪੰਜਾਬ ਪ੍ਰਸਤੀ 'ਚ ਇੱਕ ਬਿਆਨ ਦਿੱਤਾ ਸੀ ਕਿ ਭਾਈ ਜਿਹੜੇ ਬਾਹਰਲੇ ਸੂਬਿਆਂ 'ਚੋਂ ਲੋਕ ਆਉਂਦੇ ਆ ਉਹਨਾਂ ਨੂੰ ਨੌਕਰੀ ਨਾ ਦਿੱਤੀ ਜਾਵੇ, ਜਿਹੜੇ ਬਾਹਰਲੇ ਸੂਬਿਆਂ ਦੇ ਲੋਕ ਨੇ ਉਹਨਾਂ ਨੂੰ ਪੰਜਾਬ ਦੇ ਵਿੱਚ ਪੱਕੀ ਰਿਹਾਇਸ਼ ਨਾ ਦਿੱਤੀ ਜਾਵੇ, ਜੇ ਰਿਹਾਇਸ਼ ਦੇਣੀ ਹੈ ਤਾਂ ਕੋਈ ਸ਼ਰਤਾਂ ਨਿਯਮ ਬਣਾ ਲਏ ਜਾਣ। ਇਸ ਤੋਂ ਬਾਅਦ ਕੁਝ ਸ਼ਰਾਰਤੀ ਮੀਡੀਆ ਅਦਾਰਿਆਂ ਨੇ, ਕੁਝ ਸ਼ਰਾਰਤੀ ਸਿਆਸਤਦਾਨਾਂ ਨੇ ਇਸ ਬਿਆਨ ਨੂੰ ਇੰਜ ਪੇਸ਼ ਕੀਤਾ ਕਿ ਸੁਖਪਾਲ ਸਿੰਘ ਖਹਿਰਾ ਤਾਂ ਕਹਿੰਦਾ ਹੈ ਕਿ ਭਾਈ ਯੂਪੀ ਬਿਹਾਰ ਦੇ ਲੋਕਾਂ ਨੂੰ, ਯੂਪੀ ਬਿਹਾਰ ਤੋਂ ਆਉਣ ਵਾਲੇ ਪ੍ਰਵਾਸੀ ਮਜ਼ਦੂਰਾਂ ਨੂੰ ਭਜਾ ਦਿਓ, ਕੁੱਟ ਦਿਓ, ਮਾਰ ਦਿਓ, ਐਸੀ ਸਥਿਤੀ ਬਣਾ ਦਿੱਤੀ ਗਈ। ਹਾਲਾਂਕਿ ਸੁਖਪਾਲ ਸਿੰਘ ਖਹਿਰਾ ਦੇ ਨਾਲ ਮੇਰੇ ਸਹਿਯੋਗੀ ਗਗਨਦੀਪ ਨੇ ਗੱਲ ਕੀਤੀ ਤਾਂ ਉਹਨਾਂ ਨੇ ਬੜਾ ਸਪਸ਼ਟ ਇਸ ਦਾ ਜਵਾਬ ਦਿੱਤਾ। ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਬੜੀ ਵੱਡੀ ਗੱਲ ਕਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਕਿ ਖਹਿਰੇ ਦਾ ਇਹ ਬਿਆਨ, ਸੁਖਪਾਲ ਸਿੰਘ ਖਹਿਰਾ ਦਾ ਇਹ ਬਿਆਨ ਜਿਹੜਾ ਆ ਰਾਜਾ ਵੜਿੰਗ ਨੂੰ ਹਰਾ ਦੂਗਾ, ਕਿਉਂਕਿ ਭਾਈ ਲੁਧਿਆਣੇ ਦੇ ਵਿੱਚ ਸਵਾ ਲੱਖ, ਸਵਾ ਤਿੰਨ ਲੱਖ, ਸਾਢੇ ਤਿੰਨ ਲੱਖ ਵੋਟ ਪ੍ਰਵਾਸੀਆਂ ਦੀ ਹੈ, ਜਿਹੜੇ ਉੱਤਰ ਪੂਰਬ ਚੋਂ ਆਉਂਦੇ ਆ ਜਾਂ ਪੂਰਬ ਚੋਂ ਆਉਂਦੇ ਆ ਉਹਨਾਂ ਦੀ ਹੈ, ਤਾਂ ਇਸ ਕਰਕੇ ਜਿਹੜਾ ਉਹ ਹਾਰ ਜਾਣਗੇ। ਮੁੱਖ ਮੰਤਰੀ ਨੇ ਹੋਰ ਕੀ ਕੁਝ ਕਿਹਾ ਤੁਹਾਨੂੰ ਸੁਣਾਉਂਦੇ ਹਾਂ।
ਰਾਜਾ ਵੜਿੰਗ ਤਾਂ ਮਾਂਜਤਾ ਉਹਨੇ, ਕਿਉਂਕਿ ਉਹ ਲੁਧਿਆਣੇ ਤੋਂ ਲੜ ਰਿਹਾ, ਉੱਥੇ ਤਿੰਨ ਸਾਢੇ ਤਿੰਨ ਲੱਖ ਵੋਟ ਹੈ ਪ੍ਰਵਾਸੀਆਂ ਦੀ। ਉਹ ਕੱਲ੍ਹ ਦਾ ਕਹੀ ਜਾਂਦਾ ਨਾ ਨਾ ਐ ਨਹੀਂ ਕਹਿ ਸਕਦਾ ਇਹ, ਉਹ ਤਾਂ ਕਹਿਤਾ ਉਹਨੇ। ਸੋ ਕਾਂਗਰਸ ਤੋਂ ਡਰਨ ਦੀ ਕੋਈ ਲੋੜ ਨਹੀਂ, ਇਹ ਤਾਂ ਇੱਕ ਦੂਜੇ ਨੂੰ ਹੀ ਮਾਂਜਣਗੇ। ਕਾਂਗਰਸੀਆਂ ਦੀ ਤਾਂ ਆਪਸ 'ਚ ਦੋਸਤੀ ਕੱਛੂ ਤੇ ਚੂਹੇ ਵਾਲੀ ਹੈ। ਕੱਛੂ ਤੇ ਚੂਹੇ ਨੇ ਦੋਸਤੀ ਕਰ ਲਈ, ਆਪਸ 'ਚ ਦੋਨਾਂ ਨੇ ਪੂਛਾਂ ਬੰਨ੍ਹ ਲਈਆਂ ਵੀ ਇਕੱਠੇ ਰਹਾਂਗੇ। ਕੱਛੂ ਨੂੰ ਥੋੜ੍ਹੀ ਜਿਹੀ ਧੁੱਪ ਲੱਗੀ, ਉਹਨੇ ਇਹ ਤਾਂ ਦੇਖਿਆ ਨਹੀਂ ਪਿੱਛੇ ਚੂਹਾ ਬੰਨਿਆ ਹੋਇਆ, ਟੋਬੇ ਦੇ ਵਿੱਚ ਵੜ ਗਿਆ, ਚੂਹਾ ਡੁੱਬ ਕੇ ਮਰ ਗਿਆ। ਘੰਟੇ ਬਾਅਦ ਕੱਛੂ ਨਿਕਲਿਆ, ਤਾਂ ਬਾਜ ਫਿਰਦਾ ਸੀ, ਉਹਨੇ ਦੇਖਿਆ ਚੂਹਾ ਮਰਿਆ ਪਿਆ, ਉਹਨੇ ਝਪੱਟ ਮਾਰਿਆ ਪੰਜਾ, ਚੂਹਾ ਚੱਕ ਲਿਆ, ਕਿਉਂਕਿ ਪੂੰਛ ਬੰਨੀ ਹੋਈ ਸੀ, ਨਾਲ ਕੱਛੂ ਚੱਕਿਆ ਗਿਆ। ਦੋ ਸੌ ਮੀਟਰ ਤੋਂ ਕੱਛੂ ਡਿੱਗਿਆ, ਕੱਛੂ ਮਰ ਗਿਆ। ਹੁਣ ਕਾਂਗਰਸੀ ਆਪਸ 'ਚ ਫੈਸਲਾ ਕਰ ਲੈਣ ਕੌਣ ਕੱਛੂ ਹੈ ਕੌਣ ਚੂਹਾ ਹੈ, ਪਰ ਇੱਕ ਦੂਜੇ ਨੂੰ ਮਾਂਜਣਗੇ ਬਸ।
ਤਾਂ ਤੁਸੀਂ ਸੁਣ ਹੀ ਲਿਆ ਕਿ ਮੁੱਖ ਮੰਤਰੀ ਨੇ ਕਿਹਾ ਕਿ ਭਾਈ ਰਾਜਾ ਵੜਿੰਗ ਹਾਰੇ ਲੋ ਹਾਰੇ ਲੋ, ਸਾਢੇ ਤਿੰਨ ਲੱਖ ਵੋਟ ਉਹ ਤਾਂ ਉਹਨਾਂ ਨੂੰ ਪੈਂਦੀ ਨਹੀਂ, ਉਹ ਤਾਂ ਕਿਸੇ ਹੋਰ ਨੂੰ ਪੈ ਜੂ। ਉਹਨਾਂ ਨੂੰ ਐਂ ਹੈ ਕਿ ਸਾਨੂੰ ਪੈ ਜੇ ਕਿਤੇ, ਆਮ ਆਦਮੀ ਪਾਰਟੀ ਨੂੰ, ਬੀਜੇਪੀ ਵਾਲੇ ਰਵਨੀਤ ਬਿੱਟੂ ਹੋਰਾਂ ਨੂੰ ਐਂ ਹੈ ਕਿ ਸਾਨੂੰ ਪੈ ਜੂਗੀ। ਪਰ ਸਵਾਲ ਤਾਂ ਇਹ ਪੈਦਾ ਹੁੰਦਾ ਹੈ, ਮੁੱਖ ਮੰਤਰੀ ਜਿਹੜੀਆਂ ਗੱਲਾਂ ਕਰਦੇ ਨੇ ਕਿੰਨੀਆਂ ਕੁ ਸਾਰਥਕ ਨੇ? ਉਹ ਕਹਿੰਦੇ ਕਿ ਚੰਡੀਗੜ੍ਹ, ਹਰਿਆਣੇ ਤੇ ਰਾਜਸਥਾਨ ਚ ਆਉਣ ਵਾਲੇ ਪੰਜਾਬੀ ਲੋਕਾਂ ਨੂੰ ਅਸੀਂ ਨੌਕਰੀ ਦਿੱਤੀ, ਮੇਰੇ ਕੋਲ ਡਾਟਾ ਹੈ। ਡਾਟਾ ਦਾ ਮੁੱਖ ਮੰਤਰੀ ਜੀ ਸਾਡੇ ਕੋਲ ਵੀ ਹੈ। ਸਾਡੇ ਕੋਲੇ ਉਹਨਾਂ ਵੈਂਟਰੀ ਇੰਸਪੈਕਟਰਾਂ ਦਾ ਡਾਟਾ ਹੈ ਜਿਹਦੇ ਵਿੱਚ ਲਗਭਗ ਤੀਹ ਪੈਂਤੀ ਪਰਸੈਂਟ ਲੋਕ ਜਿਹੜੇ ਬਾਹਰਲੇ ਸੂਬਿਆਂ ਦੇ ਨੌਕਰੀ ਲੈ ਗਏ। ਸਾਡੇ ਕੋਲ ਵੀ ਡਾਟਾ ਹੈ। ਜੇ ਡਾਟਾ ਤੁਹਾਡੇ ਕੋਲ ਹੈ, ਡਾਟਾ ਸਾਡੇ ਕੋਲ ਵੀ ਹੈ। ਤਾਂ ਇਸ ਕਰਕੇ ਮੁੱਖ ਮੰਤਰੀ ਦਾ ਇਹ ਕਹਿਣਾ ਕਿ ਲੰਗਰ ਲਾਉਣਾ, ਲੰਗਰ ਲਾਉਣਾ, ਸਰਬੱਤ ਦੇ ਭਲੇ ਦੀ ਅਰਦਾਸ ਕਰਨਾ ਸਿੱਖਾਂ ਅਤੇ ਪੰਜਾਬੀਆਂ ਦੇ ਖੂਨ 'ਚ ਹੈ। ਪਰ ਇਹਦਾ ਮਤਲਬ ਇਹ ਥੋੜ੍ਹਾ ਹੈ ਕਿ ਕੋਈ ਸਾਡੇ ਹੱਕਾਂ ਹਕੂਕਾਂ ਨੂੰ ਖੋਹ ਕੇ ਲੈ ਜਾਊਗਾ। ਪੰਜਾਬ ਦੇ ਸੋਮਿਆਂ ਦੇ ਉੱਤੇ ਸਭ ਤੋਂ ਪਹਿਲਾ ਅਧਿਕਾਰ ਪੰਜਾਬੀਆਂ ਦਾ ਹੈ। ਲੰਗਰ ਲਾਉਂਦੇ ਆ, ਲੋਕਾਂ ਨਾਲ ਮੁਸੀਬਤ 'ਚ ਖੜਦੇ ਆ, ਇਹ ਸਾਡੀ ਖੂਬੀ ਹੈ, ਖੜਦੇ ਸੀ, ਖੜਦੇ ਰਹਾਂਗੇ, ਪਰ ਅਸੀਂ ਆਪਣੇ ਸਿਰ ਤੇ ਤਾਂ ਨਹੀਂ ਨੱਚਣ ਦੇ ਸਕਦੇ। ਰਾਜਾ ਵੜਿੰਗ ਬੇਸ਼ੱਕ ਇਸ ਦੀ ਸਿਆਸੀ ਕੀਮਤ ਤਾਰੇ, ਖਹਿਰੇ ਵੱਲੋਂ ਦਿੱਤੇ ਬਿਆਨ ਦੀ ਹੋ ਸਕਦਾ ਕਿ ਤਾਰਨੀ ਪੈ ਜੇ, ਪਰ ਖਹਿਰੇ ਦੇ ਸਟੈਂਡ ਨੂੰ ਇਹ ਗੱਲ ਕਹਿ ਦੇਣੀ ਕਿ ਭਾਈ ਮੇਰੇ ਖਿਲਾਫ ਹੀ ਬੋਲੀ ਜਾਂਦਾ ਹੈ, ਇਸ ਕਰਕੇ ਖਹਿਰਾ ਗਲਤ ਹੋ ਗਿਆ। ਖਹਿਰਾ ਬਹੁਤ ਸਾਰੇ ਮੁੱਦਿਆਂ ਤੇ ਗਲਤ ਹੈ, ਮੈਂ ਵੀ ਮੰਨਦਾ, ਬਹੁਤ ਸਾਰਿਆਂ ਤੇ ਅੱਗੇ ਵੀ ਹੋ ਸਕਦੇ ਨੇ, ਪਰ ਇਹ ਮੁੱਦੇ ਤੇ ਕਿਵੇਂ ਕਹਿ ਸਕਦੇ ਆ ਜਦੋਂ ਕਿਹਾ ਜਾਂਦਾ ਕਿ ਜਦ ਹਿਮਾਚਲ 'ਚ ਡੋਮੀਸਾਈਲ ਲੱਗਦਾ, ਹਰਿਆਣੇ ਰਾਜਸਥਾਨ 'ਚ ਡੋਮੀਸਾਈਲ ਲੱਗਦਾ, ਹਰਿਆਣੇ ਰਾਜਸਥਾਨ 'ਚ ਤੁਸੀਂ ਜਾ ਕੇ ਨੌਕਰੀ ਲੈ ਕੇ ਦਿਖਾ ਦਿਓ, ਰਾਜਸਥਾਨ 'ਚ ਤੁਸੀਂ ਜ਼ਮੀਨ ਲੈ ਕੇ ਦਿਖਾ ਦੇਵੇ ਕੋਈ ਪੰਜਾਬੀ, ਤਾਂ ਇਹ ਕਿਵੇਂ ਸੰਭਵ ਹੈ? ਕਿਵੇਂ ਮੁੱਖ ਮੰਤਰੀ ਕਹੀ ਜਾਂਦੇ ਆ ਕਿ ਜੀ ਹਰਿਆਣੇ ਤੇ ਰਾਜਸਥਾਨ ਤੇ ਚੰਡੀਗੜ੍ਹ ਦੇ ਪੰਜਾਬੀ ਸੀ? ਜੇ ਉਹ ਪੰਜਾਬੀ ਸੀ ਤਾਂ ਉਹਨਾਂ ਪੰਜਾਬੀਆਂ ਨੂੰ ਚਾਹੀਦਾ ਕਿ ਜੇਕਰ ਉਹਨਾਂ ਨੇ ਨੌਕਰੀ ਪੰਜਾਬ 'ਚ ਕਰਨੀ ਹੈ ਤਾਂ ਉਹਨਾਂ ਨੂੰ ਚਾਹੀਦਾ ਕਿ ਭਾਈ ਅਸੀਂ ਪੰਜਾਬੀ ਆ, ਸਾਨੂੰ ਪੰਜਾਬ ਦੇ ਵਿੱਚ ਰਲਾਇਆ ਜਾਵੇ, ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਦਿੱਤੇ ਜਾਣ, ਤਾਂ ਤਾਂ ਉਹ ਹੱਕਦਾਰ ਨੇ। ਜੇ ਉਹਨਾਂ ਨੇ ਰਹਿਣਾ ਵੀ ਰਾਜਸਥਾਨ 'ਚ, ਹਰਿਆਣੇ 'ਚ ਤੇ ਪੰਜਾਬ ਦੇ ਭਲੇ ਦੀ ਗੱਲ ਵੀ ਨਹੀਂ ਕਰਨੀ ਤੇ ਨੌਕਰੀ ਕਰਨੀ ਪੰਜਾਬ ਦੀ ਤੇ ਪੰਜਾਬ ਦੇ ਲੋਕਾਂ ਦੇ ਟੈਕਸ ਤੇ ਪਾਲਣਾ ਹੈ, ਫਿਰ ਐਸੇ ਪੰਜਾਬੀਆਂ ਨੂੰ ਅਸੀਂ ਕੀ ਕਵਾਂਗੇ? ਇਹ ਤਾਂ ਹੁਣ ਰੱਬ ਜਾਣਦਾ ਹੈ। ਪਰ ਉਹ ਪੰਜਾਬੀ ਤਦ ਹੀ ਨੇ ਜੇ ਉਹ ਗੱਲ ਕਹਿਣਗੇ ਕਿ ਅਸੀਂ ਪੰਜਾਬੀ ਬੋਲਦੇ ਇਲਾਕਿਆਂ ਦੇ ਵਸਨੀਕ ਆ ਤੇ ਸਾਨੂੰ ਪੰਜਾਬ ਦੇ ਵਿੱਚ ਸ਼ਾਮਲ ਕੀਤਾ ਜਾਵੇ, ਨਹੀਂ ਤਾਂ ਉਹਨਾਂ ਦਾ ਪੰਜਾਬ ਦੇ ਪਾਣੀ ਤੇ, ਪੰਜਾਬ ਦੀ ਧਰਤੀ ਤੇ, ਪੰਜਾਬ ਦੇ ਨੌਕਰੀਆਂ ਤੇ ਕੋਈ ਹੱਕ ਨਹੀਂ। ਮੁੱਖ ਮੰਤਰੀ ਨੂੰ ਆਪਣੇ ਇਸ ਜਿਹੜਾ ਖਿਆਲ ਹੈ ਇਹਨੂੰ ਮੁੜ ਵਿਚਾਰਨਾ ਚਾਹੀਦਾ ਹੈ। ਮੁੱਖ ਮੰਤਰੀ ਜਦੋਂ ਪੰਜਾਬੀਆਂ ਦੇ ਉੱਤੇ ਕੋਈ ਗੱਲ ਆਉਂਦੀ ਹੈ ਉਦੋਂ ਤਾਂ ਚੁੱਪ ਕਰ ਜਾਂਦੇ ਨੇ, ਜਦੋਂ ਪ੍ਰਵਾਸੀਆਂ ਤੇ ਜਾਂ ਬਾਹਰਲੇ ਸੂਬਿਆਂ ਤੇ, ਦਿੱਲੀ ਤੇ ਗੱਲ ਆਉਂਦੀ ਹੈ ਤਾਂ ਮੁੱਖ ਮੰਤਰੀ ਐਵੇਂ ਪਿੱਟਦੇ ਆ ਜਿਵੇਂ ਕੋਈ ਮਕਾਨ ਜਾਂਦਾ ਹੈ। ਮੁੱਖ ਮੰਤਰੀ ਨੂੰ ਚਾਹੀਦਾ ਹੈ ਕਿ ਰਾਜਾ ਵੜਿੰਗ ਕੀਮਤ ਭਰ ਦੂਗਾ, ਰਾਜਾ ਵੜਿੰਗ ਨੂੰ ਭਰਨੀ ਵੀ ਪੈ ਸਕਦੀ ਹੈ ਤੇ ਭਰਨੀ ਚਾਹੀਦੀ ਵੀ ਹੈ, ਪਰ ਜੇਕਰ ਖਹਿਰੇ ਦੀ ਇਹ ਗੱਲ ਗਲਤ ਹੈ ਤਾਂ ਮੁੱਖ ਮੰਤਰੀ ਨੂੰ ਕਹਿਣਾ ਚਾਹੀਦਾ ਕਿ ਪੰਜਾਬ ਦੇ ਹੱਕਾਂ ਤੇ, ਪੰਜਾਬ ਦੀਆਂ ਜ਼ਮੀਨ ਤੇ, ਪਾਣੀ ਤੇ, ਨੌਕਰੀਆਂ ਤੇ ਪੰਜਾਬੀਆਂ ਦਾ ਕੋਈ ਹੱਕ ਨਹੀਂ। ਜੇ ਕਾਂਗਰਸ ਨਹੀਂ ਕਹਿ ਸਕਦੀ, ਜੇ ਕਾਂਗਰਸ ਇਹ ਗੱਲ ਕਹਿ ਸਕਦੀ ਹੈ ਕਿ ਪ੍ਰਵਾਸੀਆਂ ਦਾ ਕੋਈ ਹੱਕ ਨਹੀਂ, ਤਾਂ ਮੁੱਖ ਮੰਤਰੀ ਨੂੰ ਵੀ ਕਹਿਣਾ ਚਾਹੀਦਾ ਕਿ ਪੰਜਾਬੀਆਂ ਦਾ ਕੋਈ ਹੱਕ ਨਹੀਂ। ਫਿਰ ਦੇਖਦੇ ਹਾਂ ਮੁੱਖ ਮੰਤਰੀ ਨੂੰ ਇਹ ਸਿਆਸਤ ਕਿਸ ਭਾਅ ਪੈਂਦੀ ਹੈ।